ਹਰਿਆਣੇ ਤੋਂ ਇੱਕ ਵੱਡੀ ਖਬਰ ਜੋ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹਰਿਆਣਾ ਵਿੱਚ ਯਾਨੀ ਕਿ ਅੱਜ ਵੀਰਵਾਰ ਤੋਂ ਸ਼ਰਾਬ ਮਹਿੰਗੀ ਹੋ ਜਾਵੇਗੀ। ਦੇਸੀ ਹੋਵੇ ਜਾਂ ਅੰਗਰੇਜ਼ੀ, ਦੋਵਾਂ ਤਰ੍ਹਾਂ ਦੀਆਂ ਸ਼ਰਾਬਾਂ ਦੇ ਸ਼ੌਕੀਨਾਂ ਨੂੰ ਹੁਣ ਆਪਣੀਆਂ ਜੇਬਾਂ ਹੋਰ ਢਿੱਲੀਆਂ ਕਰਨੀਆਂ ਪੈਣਗੀਆਂ। ਦੇਸੀ ਸ਼ਰਾਬ ਦੀ ਕੀਮਤ ਪੰਦਰਾਂ ਰੁਪਏ ਵੱਧ ਗਈ ਹੈ, ਜਦੋਂ ਕਿ ਅੰਗਰੇਜ਼ੀ ਸ਼ਰਾਬ ਦੀ ਬੋਤਲ ਪੰਜਾਹ ਰੁਪਏ ਮਹਿੰਗੀ ਹੋ ਗਈ ਹੈ। ਬੀਅਰ ਲਈ ਵੀ ਚਾਲੀ ਰੁਪਏ ਤੱਕ ਹੋਰ ਦੇਣੇ ਪੈਣਗੇ। ਹਰਿਆਣਾ ਲੀਕਰ ਰੇਟਸ ਹਾਈਕ। ਰਾਜ ਵਿੱਚ ਨਵੀਂ ਆਬਕਾਰੀ ਨੀਤੀ ਬੁੱਧਵਾਰ ਰਾਤ ਬਾਰਾਂ ਵਜੇ ਤੋਂ ਲਾਗੂ ਹੋ ਗਈ ਹੈ। ਦੇਸੀ ਸ਼ਰਾਬ ਦੀ ਇੱਕ ਬੋਤਲ ਇੱਕ ਸੌ ਪਚੱਤਰ ਰੁਪਏ ਦੀ ਬਜਾਏ ਇੱਕ ਸੌ ਨੱਬੇ ਰੁਪਏ ਵਿੱਚ ਉਪਲਬਧ ਹੋਵੇਗੀ। ਪ੍ਰੀਮੀਅਮ ਸ਼੍ਰੇਣੀ ਦੀ ਗੱਲ ਕਰੀਏ ਤਾਂ ਭਾਰਤੀ ਬਣੀ ਵਿਦੇਸ਼ੀ ਸ਼ਰਾਬ I M F the super premium ਸ਼੍ਰੇਣੀ ਦੀ ਬੋਤਲ ਇਕੱਤੀ ਸੌ ਰੁਪਏ ਦੀ ਬਜਾਏ ਇਕੱਤੀ ਸੌ ਪੰਜਾਹ ਰੁਪਏ ਵਿੱਚ ਉਪਲਬਧ ਹੋਵੇਗੀ। ਇਸ ਸ਼੍ਰੇਣੀ ਵਿੱਚ ਕੀਮਤ ਇੱਕ ਪੁਆਇੰਟ ਛੇ ਪ੍ਰਤੀਸ਼ਤ ਵਧੀ ਹੈ। ਇਸੇ ਤਰ੍ਹਾਂ ਹੀ ਪ੍ਰੀਮੀਅਮ ਕੈਟਾਗਰੀ ਏ ਦੀ ਬੋਤਲ ਜੋ ਅਠਾਰਾਂ ਸੌ ਪੰਜਾਹ ਰੁਪਏ ਵਿੱਚ ਮਿਲਦੀ ਸੀ, ਹੁਣ ਉੱਨੀ ਸੌ ਰੁਪਏ ਵਿੱਚ ਮਿਲੇਗੀ ਅਤੇ ਪ੍ਰੀਮੀਅਮ ਦੋ ਕੈਟਾਗਰੀ ਦੀ ਸ਼ਰਾਬ ਦੀ ਬੋਤਲ ਪੰਦਰਾਂ ਸੌ ਪੰਜਾਹ ਰੁਪਏ ਦੀ ਬਜਾਏ ਸੋਲਾਂ ਸੌ ਰੁਪਏ ਵਿੱਚ ਮਿਲੇਗੀ। ਜੀ ਹਾਂ, ਪ੍ਰੀਮੀਅਮ ਕੈਟਾਗਰੀ ਏ ਦੀਆਂ ਕੀਮਤਾਂ ਵਿੱਚ ਦੋ ਪੁਆਇੰਟ ਸੱਤ ਪ੍ਰਤੀਸ਼ਤ ਤੇ ਪ੍ਰੀਮੀਅਮ ਦੋ ਕੈਟਾਗਰੀ ਦੀ ਸ਼ਰਾਬ ਦੀਆਂ ਕੀਮਤਾਂ ਵਿੱਚ ਦੋ ਪੁਆਇੰਟ ਦੋ ਤਿੰਨ ਪੁਆਇੰਟ ਦੋ ਤੋਂ ਛੇ ਪ੍ਰਤੀਸ਼ਤ ਦਾ ਵਾਧਾ ਕੀਤਾ ਗਿਆ। ਸੁਪਰ ਡੀਲੈਕਸ ਸ਼ਰਾਬ ਦੀਆਂ ਕੀਮਤਾਂ ਵਿੱਚ ਪੰਜ ਪੁਆਇੰਟ ਇੱਕ ਤੋਂ ਨੌ ਪੁਆਇੰਟ ਇੱਕ ਪ੍ਰਤੀਸ਼ਤ ਦਾ ਵਾਧਾ ਕੀਤਾ ਗਿਆ। ਸੁਪਰ ਡੀਲੈਕਸ ਸ਼ਰਾਬ ਦੀ ਬੋਤਲ ਦੀ ਕੀਮਤ ਅੱਠ ਸੌ ਪਚੱਤਰ ਰੁਪਏ ਦੀ ਬਜਾਏ ਨੌ ਸੌ ਵੀਹ, ਡੀਲੈਕਸ ਇੱਕ ਕੈਟਾਗਰੀ ਦੀ ਸ਼ਰਾਬ ਦੀ ਕੀਮਤ ਸੱਤ ਸੌ ਪੱਚੀ ਰੁਪਏ ਦੀ ਬਜਾਏ ਸੱਤ ਸੌ ਸੱਤਰ ਅਤੇ ਡੀਲੈਕਸ ਦੋ ਬੋਤਲ ਜੋ ਛੇ ਸੌ ਪਚੱਤਰ ਰੁਪਏ ਵਿੱਚ ਮਿਲਦੀ ਸੀ, ਹੁਣ ਸੱਤ ਸੌ ਵੀਹ ਰੁਪਏ ਵਿੱਚ ਮਿਲੇਗੀ। ਡੀਲੈਕਸ ਇੱਕ ਕੈਟਾਗਰੀ ਦੀ ਸ਼ਰਾਬ ਦੀਆਂ ਕੀਮਤਾਂ ਛੇ ਪੁਆਇੰਟ ਦੋ ਪ੍ਰਤੀਸ਼ਤ ਤੋਂ ਵੱਧ ਕੇ ਚੌਦਾਂ ਪ੍ਰਤੀਸ਼ਤ ਅਤੇ ਡੀਲੈਕਸ ਦੋ ਦੀਆਂ ਕੀਮਤਾਂ ਛੇ ਪੁਆਇੰਟ ਸੱਤ ਤੋਂ ਵੱਧ ਕੇ ਗਿਆਰਾਂ ਪੁਆਇੰਟ ਇੱਕ ਪ੍ਰਤੀਸ਼ਤ ਹੋ ਗਈਆਂ ਹਨ। ਇਸੇ ਤਰ੍ਹਾਂ ਡੀਲੈਕਸ ਤਿੰਨ ਸ਼੍ਰੇਣੀ ਦੀਆਂ ਕੀਮਤਾਂ ਵਿੱਚ ਅੱਠ ਤੋਂ ਵੀਹ ਪ੍ਰਤੀਸ਼ਤ ਦਾ ਵਾਧਾ ਕੀਤਾ ਗਿਆ ਹੈ। ਪੰਜ ਸੌ ਰੁਪਏ ਵਿੱਚ ਮਿਲਣ ਵਾਲੀ ਬੋਤਲ ਹੁਣ ਪੰਜ ਸੌ ਚਾਲੀ ਰੁਪਏ ਵਿੱਚ ਮਿਲੇਗੀ। ਬੀਅਰ ਦੀਆਂ ਕੀਮਤਾਂ ਵਿੱਚ ਚੁਤਾਲੀ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਛੇ ਸੌ ਪੰਜਾਹ ਮਿਲੀਲੀਟਰ ਬੀਅਰ ਹੈ ਜੋ ਪਹਿਲਾਂ ਨੱਬੇ ਰੁਪਏ ਵਿੱਚ ਮਿਲਦੀ ਸੀ, ਹੁਣ ਇੱਕ ਸੌ ਤੀਹ ਰੁਪਏ ਵਿੱਚ ਮਿਲੇਗੀ। ਹਲਕੇ ਬੀਅਰ ਦੀ ਕੀਮਤ ਵਿੱਚ ਛੱਤੀ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਛੇ ਸੌ ਪੰਜਾਹ ਮਿਲੀਲੀਟਰ ਦੀ ਬੋਤਲ ਇੱਕ ਸੌ ਦਸ ਰੁਪਏ ਦੀ ਬਜਾਏ ਡੇਢ ਸੌ ਰੁਪਏ ਵਿੱਚ ਮਿਲੇਗੀ। ਮਜ਼ਬੂਤ ਬੀਅਰ ਦੀ ਕੀਮਤ ਵਿੱਚ ਤੇਈ ਪੁਆਇੰਟ ਇੱਕ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਹੁਣ ਬੋਤਲ ਇੱਕ ਸੌ ਤੀਹ ਰੁਪਏ ਦੀ ਬਜਾਏ ਇੱਕ ਸੌ ਸੱਠ ਰੁਪਏ ਦੇ ਵਿੱਚ ਮਿਲੇਗੀ। ਹਰਿਆਣਾ ਲੀਕਰ ਰੇਟਸ ਹਾਈਕ। ਦੇਸੀ ਸ਼ਰਾਬ ਦੀ ਬੋਤਲ ਪੰਦਰਾਂ ਰੁਪਏ ਅੱਧੀ ਪੰਦਰਾਂ ਰੁਪਏ ਅਤੇ ਚੌਥਾਈ ਦਸ ਰੁਪਏ ਮਹਿੰਗੀ ਹੋ ਗਈ ਹੈ। ਦੇਸੀ ਸ਼ਰਾਬ ਦੀ ਬੋਤਲ ਇੱਕ ਸੌ ਨੱਬੇ ਰੁਪਏ, ਅੱਧੀ ਇੱਕ ਸੌ ਵੀਹ ਰੁਪਏ ਅਤੇ ਚੌਥਾਈ ਸੱਤਰ ਰੁਪਏ ਵਿੱਚ ਮਿਲੇਗੀ। ਵਿਦੇਸ਼ੀ ਸ਼ਰਾਬ ਦੀ ਬੋਤਲ ਤੀਹ ਰੁਪਏ ਮਹਿੰਗੀ ਹੋ ਗਈ ਹੈ। ਸਭ ਤੋਂ ਘੱਟ ਰੇਂਜ ਵਾਲੀ ਸ਼ਰਾਬ ਦੀ ਕੀਮਤ ਤੀਹ ਰੁਪਏ ਅਤੇ ਸਭ ਤੋਂ ਵੱਧ ਰੇਂਜ ਵਾਲੀ ਸ਼ਰਾਬ ਦੀ ਕੀਮਤ ਪੰਜਾਹ ਰੁਪਏ ਪ੍ਰਤੀ ਬੋਤਲ ਵਧ ਗਈ ਹੈ। ਵਿੱਚ ਸ਼ਰਾਬ ਦੀਆਂ ਦੁਕਾਨਾਂ ਅਕਤੂਬਰ ਤੱਕ ਸਵੇਰੇ ਅੱਠ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ ਖੁੱਲ੍ਹਣਗੀਆਂ। ਨਵੰਬਰ ਮਾਰਚ ਤੱਕ ਸ਼ਰਾਬ ਦੀਆਂ ਦੁਕਾਨਾਂ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਰਾਤ ਦਸ ਵਜੇ ਤੱਕ ਹੋਵੇਗਾ, ਜਦੋਂ ਕਿ ਸ਼ਹਿਰਾਂ ਵਿੱਚ ਦੁਕਾਨਾਂ ਸਵੇਰੇ ਅੱਠ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਖੁੱਲ੍ਹਣਗੀਆਂ।